ਲਓ ਬਈ ਮਿੱਤਰੋ, ਦੂਜੀ ਛੱਤ ਤੇ ਪਹੁੰਚ ਗਏ ਆ ਤੇ ਛੱਤ ਆ ਬਾਈ ਸ਼ੋਕੂ ਭਲਵਾਨ ਪੰਘਾਲਾ ਵਾਲਿਆਂ ਦੀ। ਇਹ ਛੱਤ ਆ ਸ਼ੋਕੂ ਭਲਵਾਨ ਪੰਘਾਲਾ ਵਾਲਿਆਂ ਦੀ। ਦੂਜੀ ਛੱਤ ਤੇ ਪਹੁੰਚ ਗਏ ਆ। ਅੱਜ ਤੁਹਾਨੂੰ ਸ਼ੌਂਕ ਕਰਾਵਾਂਗੇ ਵੱਖਰੀਆਂ ਵੱਖਰੀਆਂ ਛੱਤਾਂ ਦਾ। ਤੇ ਚੈਨਲ ਨੂੰ ਕਰ ਲਓ ਬਾਈ ਜੀ ਸਬਸਕ੍ਰਾਈਬ। ਪੂਰਾ ਵਧੀਆ ਸ਼ੌਂਕ ਆ। ਸ਼ਾਮ ਤੱਕ ਜਿਹੜਾ ਹੈਗਾ ਤੁਹਾਨੂੰ ਪੂਰੀ ਵਧੀਆ ਲਾਈਵ ਵੀਡੀਓ ਬਣਾ ਕੇ ਜਾਂ ਵੀਡੀਓ ਡਾਇਰੈਕਟ ਬਣਾ ਕੇ ਤੁਹਾਨੂੰ ਦਿਖਾਵਾਂਗੇ ਕੀ ਰਿਜ਼ਲਟ ਆਂਦਾ। ਜਿੱਥੇ ਜਿੱਥੇ ਪਹੁੰਚਾਂਗੇ ਜ਼ਰੂਰ ਦੱਸਾਂਗੇ ਜੀ। ਇਸ ਵੇਲੇ ਬਾਈ ਜੀ ਚਾਰ ਛੱਤਾਂ ਤੇ ਲਗਭਗ ਇੱਕ ਇੱਕ ਕਬੂਤਰ ਬੈਠ ਚੁੱਕਾ ਆ ਤੇ ਸਤਾਰਾਂ ਛੱਤਾਂ ਦੇ ਛੇ ਛੇ ਕਬੂਤਰ ਜਿਹੜੇ ਉਹ ਬਾਈ ਜੀ ਉੱਡ ਰਹੇ ਨੇ। ਪੂਰਾ ਵਧੀਆ ਇੰਟਰਸਟ ਮਾਹੌਲ ਬਣਿਆ ਹੋਇਆ ਆ। ਫਿਰ ਤੁਹਾਨੂੰ ਦੱਸ ਦਈਏ, ਇਹ ਛੱਤ ਆ ਸ਼ੋਕੂ ਪੰਘਾਲੇ ਦੀ, ਸ਼ੋਕੂ ਭਲਵਾਨ ਪੰਘਾਲਾ ਵਾਲਿਆਂ ਦੀ। ਦੂਜੀ ਛੱਤ ਤੇ ਅਸੀਂ ਪਹੁੰਚੇ ਹਾਂ, ਇੱਥੋਂ ਵੀ ਛੇ ਦੇ ਛੇ ਕਬੂਤਰ ਜਿਹੜੇ ਉੱਡ ਰਹੇ ਨੇ, ਵਧੀਆ ਉੱਡ ਰਹੇ ਨੇ। ਤੇ ਦਸ ਕਬੂਤਰ ਕੱਟੇ ਹੋਏ ਥੱਲੇ ਵੀ ਛੱਡੇ ਹੋਏ ਨੇ, ਤੁਹਾਨੂੰ ਦਿਖਾ ਦਿੰਨੇ ਆ ਜੀ।
ਉਹ ਫੇਰ
ਉਹ ਆ ਭਲਵਾਨ।
ਆਹ ਹੈ ਜੀ ਦੀਪਾ ਗੋਲ ਗੱਪਿਆਂ ਵਾਲਾ ਜਿਹੜਾ ਆ ਰਿਹਾ ਆ। ਬਾਈ ਆ ਜਾ, ਆ ਜਾ ਇੱਧਰ, ਨੀਵਾਂ ਹੋ ਗਿਆ ਥੋੜਾ ਹੁੰਦਾ ਹੋ ਕੇ, ਕਬੂਤਰ ਡਰਦੇ ਆ।
ਇਹ ਸ਼ਕਲ ਦੇਖ ਕੇ ਡਰਦੇ ਆ।
ਤੇ ਅੱਜ ਰੇਹੜੀ ਨਹੀਂ ਲਾਈ,
ਰੇੜੀ ਲਾਈ ਹੈ ਭਾਈ, ਪੈਸੇ ਪਾ ਦੀ ਯਾਰ ਉਹਨੂੰ।
ਬਹਿ ਜਾ ਇੱਥੇ।
ਕਿੰਨੇ?
ਜਿੰਨੇ ਵੀ ਹੋਣਗੇ ਕਾਲੇ।
ਇਹ ਆਪਣੇ ਸ਼ੋਕੂ ਭਾਜੀ ਬੈਠੇ ਹੋਏ ਨੇ, ਇਹਨਾਂ ਦੀ ਛੱਤ ਨਾਲ ਵੱਡੇ
ਹੈ ਕਿੰਨੇ?
ਹੈਂ, ਅਠਾਸੀ ਸੱਤਰ ਦੋ ਹਜ਼ਾਰ
ਭਾਜੀ ਬੈਠੇ ਨੇ ਪਿੱਛੇ ਜੀ। ਠੀਕ ਆ ਜੀ।
ਝੁੱਕ ਕੇ ਆ ਯਾਰ।
ਤੇ ਆ ਆਪਣਾ ਕਾਉ ਕਾਉ ਬਾਈ ਆ।
ਉਹਨਾਂ ਨੇ ਨਾ ਤੁਹਾਡਾ ਕੋਠਾ ਹੀ ਕਰ ਦੇਣਾ ਹੈਗਾ, ਤੁਹਾਡੀ ਮਾਂ ਵੀ ਦਸ ਪੰਦਰਾਂ ਲੱਗ ਜਾਣਗੇ।
ਆਹ ਦੇਖੋ, ਜਦੋਂ ਕਬੂਤਰ ਨੀਵੇਂ ਹੋਣਗੇ ਉਦੋਂ ਬਈ ਕੋਠਾ ਨਹੀਂ ਟੱਪਣਾ ਕਿਸੇ ਨੇ ਵੀ, ਠੀਕ ਆ ਜੀ। ਤੇ ਜੌਂਟੀ ਵੀਰ ਆ ਤੇ ਇਹ ਹੈ ਆਪਣਾ ਸੋਨੂ ਭਰਾ, ਠੀਕ ਆ ਜੀ।
ਅਠਾਸੀ ਸੌ ਸੱਤਰ।
ਤੇ ਮੈਚ ਚੱਲ ਰਿਹਾ ਘਰ ਵਾਲੀ ਬਾਜੀ। ਫੇਰ ਤੁਹਾਨੂੰ ਦੱਸ ਦਈਏ, ਇਹਦੇ ਵਿੱਚ ਟੋਟਲ ਜਿਹੜੇ ਹੈਗੇ ਆ ਇੱਕੀ ਖੁੱਡੇ ਉੱਡੇ ਨੇ ਬਾਈ ਜੀ, ਇੱਕੀ ਖੁੱਡੇ, ਠੀਕ ਹੈ ਜੀ।
ਭਲਵਾਨ ਦੇ ਖਾਤੇ 'ਚ ਪਾ ਦੇ।
ਤੇ ਇਹ ਉੱਪਰ ਆ ਉੱਚੀਆਂ ਨੇ ਛਤਰੀਆਂ ਲੱਗੀਆਂ ਹੋਈਆਂ ਪੂਰੀਆਂ, ਤੇ ਉੱਪਰ ਹੀ ਚੁਆਰੇ ਦੇ ਉੱਪਰ ਹੀ ਜਿਹੜੇ ਕਬੂਤਰ ਨੇ, ਬੰਦੇ ਜਿਹੜੇ ਲਗਭਗ ਵੀਹ ਪੱਚੀ ਫੁੱਟ ਦੂਰ ਹੀ ਬੈਠੇ ਹੋਏ ਨੇ ਜੀ। ਤੇ ਕਬੂਤਰ ਜਿਹੜੇ ਹੈਗੇ ਆ ਉੱਪਰ ਨੀਵੇਂ ਹੋ ਰਹੇ ਨੇ, ਵਧੀਆ ਉੱਡ ਰਹੇ ਨੇ, ਸੋਹਣੀ ਉਡਾਰ ਆ ਰਹੀ ਆ। ਰਵਿੰਦਰ ਸਿੱਧੂ ਬਾਈ, ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਤੁਹਾਨੂੰ ਟੌਪ ਕਲਾਸ ਸ਼ੌਂਕ ਕਰਾ ਰਹੇ ਹਾਂ। ਜਿਹੜੇ ਵੀਰ ਕਹਿੰਦੇ ਨਾ ਘਰ ਵਾਲੀਆਂ ਬਾਜ਼ੀਆਂ ਕਿੱਦਾਂ ਉੱਡਦੀਆਂ, ਪੂਰੀ ਪੂਰੀ ਜਾਣਕਾਰੀ ਦੇ ਰਹੇ ਹਾਂ। ਜੇ ਕਿਸੇ ਦੇ ਦਿਮਾਗ 'ਚ ਕੋਈ ਵੀ ਗੁੰਝਲ ਹੈਗਾ ਜਾਂ ਕੋਈ ਵੀ ਸਵਾਲ ਆਂਦਾ, ਉਹ ਪੁੱਛ ਸਕਦਾ, ਜਵਾਬ ਦੇਵਾਂਗੇ ਪੂਰਾ ਜੀ।
ਲਾਈਟ ਆ ਗਈ, ਲਾਈਟ ਆ ਗਈ।
ਇਸ ਟਾਈਮ ਛੇ ਕਬੂਤਰ ਉਡਾਏ ਗਏ ਆ ਜੀ, ਛੇ ਵਜੇ ਪੂਰੇ ਉੱਡੇ ਸੀ ਸਵੇਰੇ।
ਤੇ ਛੇ ਵੱਜ ਕੇ ਪੰਜ ਮਿੰਟ ਤੱਕ ਬੰਦਾ ਪੰਜ ਮਿੰਟ ਉਡਾਉਣ ਨੂੰ ਦਿੱਤੇ ਜਾਂਦੇ ਆ। ਪੰਜਾਂ ਮਿੰਟਾਂ ਵਿੱਚ ਕੋਈ ਵੀ ਬੰਦਾ ਜਿਹੜਾ ਕਬੂਤਰ ਨੂੰ ਉਡਾ ਸਕਦਾ ਹੈ ਜੀ। ਠੀਕ ਹੈ ਜੀ। ਪਹਿਲਾਂ ਇੱਕ ਰੂਲ ਸੀ ਇਹਦੇ ਵਿੱਚ ਖਾਸ ਕਿ ਪੰਜ ਮਿੰਟ 'ਚ ਬੰਦਾ ਕਬੂਤਰ ਬਦਲ ਸਕਦਾ, ਪਰ ਹੁਣ ਜਿਹੜਾ ਕਬੂਤਰ ਬਦਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਹੁਣ ਮੈਕਸੀਮਮ ਵੀਹ ਮਿੰਟ ਤੱਕ ਬੰਦਾ ਆਪਣਾ ਕਬੂਤਰ ਉਡਾ ਸਕਦਾ। ਜੇ ਕਿਤੇ ਓਲੇ ਤੇ ਬੈਠ ਜਾਂਦਾ ਹੈ ਨਾ ਪੰਜ ਮਿੰਟ ਤੋਂ ਪਹਿਲੇ ਪਹਿਲੇ, ਤੇ ਉਹਨੂੰ ਤੁਸੀਂ ਬਾਈ ਜੀ ਉਡਾ ਸਕਦੇ ਹੋ। ਬਾਈ ਇੱਕ ਪਿੰਡ ਦੇ ਨਹੀਂ, ਇਹ ਲਾਗੇ ਏਰੀਆ ਲਿਆ ਗਿਆ ਆ ਗੁਰਦੀਪ ਬਾਈ ਜੀ। ਇਹਦੇ ਵਿੱਚ ਭੰਗਾਲਾ, ਦਸੂਹਾ, ਮੁਕੇਰੀਆਂ, ਹਾਜੀਪੁਰ ਇਹ ਏਰੀਆ ਲਿਆ ਗਿਆ ਆ। ਇਹਦੇ ਵਿੱਚ ਇੱਕੀ ਬੰਦਿਆਂ ਨੇ ਅਲੱਗ-ਅਲੱਗ ਥਾਂ ਤੋਂ ਕਬੂਤਰ ਉਡਾਏ ਨੇ ਤੇ ਇੱਕੀ ਬੰਦਿਆਂ ਦੇ ਜਿਹੜੇ ਘਰੇ ਹੈ ਅਲੱਗ-ਅਲੱਗ ਮੁਨਸਫ ਭੇਜੇ ਗਏ ਨੇ, ਕਮੇਟੀ ਵੱਲੋਂ ਜਿਹੜੇ ਮੈਂਬਰ ਭੇਜੇ ਜਾਂਦੇ ਆ। ਆਹ ਵੀਰ ਮੁਨਸਫ ਆਏ ਹੋਏ ਆ ਇੱਥੇ, ਜੌਂਟੀ ਵੀਰ ਤੇ ਆ ਨਾਲ ਸੋਨੂ ਵੀਰ ਆ ਆਪਣਾ, ਇਹ ਇੱਥੇ ਮੁਨਸਫ ਆਏ ਹੋਏ ਨੇ। ਇਸ ਟਾਈਮ ਬਾਜੀ ਜਿਹੜੀ ਪੂਰੀ ਵਧੀਆ ਚੱਲਦੀ ਹੋਈ ਆ ਤੇ ਛੇ ਛੇ ਕਬੂਤਰ ਹਰ ਕਿਸੇ ਛੱਤ ਦੇ ਉੱਡੇ ਹੋਏ ਆ। ਫੇਰ ਦੱਸ ਦਈਏ, ਇੱਕ ਇਸ ਮੈਚ ਦੀ ਜਿਹੜੀ ਐਂਟਰੀ ਆ ਢਿੱਲੋਂ ਸਾਹਿਬ, ਇਹ ਹੈਗੀ ਆ ਪੰਦਰਾਂ ਸੌ ਰੁਪਏ ਜੀ। ਪੰਦਰਾਂ ਸੌ ਰੁਪਏ ਐਂਟਰੀ ਆ ਜੀ। ਇਹਦੇ ਵਿੱਚ ਪੰਜਾਹ ਪਰਸੈਂਟ, ਤੀਹ ਪਰਸੈਂਟ ਤੇ ਵੀਹ ਪਰਸੈਂਟ ਦੇ ਹਿਸਾਬ ਦੇ ਨਾਲ ਜਿਹੜਾ ਇਨਾਮ ਦਿੱਤਾ ਜਾਣਾ ਜੀ। ਬਾਈ ਹੁਣ ਇਹ ਭੱਜਣ ਵਾਲੇ ਤੇ ਆਪਣੇ ਵੀ ਭੱਜ ਜਾਂਦੇ ਆ, ਇਹ ਸਮੇਂ ਦੇ ਚੱਕਰ ਹੁੰਦੇ ਆ। ਜਦੋਂ ਪਰਮਾਤਮਾ ਨੇ ਜਿੱਤ ਦੇਣੀ ਆ ਨਾ ਬਾਈ, ਉਦੋਂ ਜਿਹੜੇ ਹੁੰਦੇ ਆ ਨਾ ਦੋ ਦੋ ਘੰਟੇ ਉੱਡਦੇ ਆ, ਉਹ ਵੀ ਬਾਜ਼ੀਆਂ ਜਿੱਤ ਜਾਂਦੇ ਆ। ਸਮੇਂ ਦੀ ਗੱਲ ਆ, ਲਾਸਟ ਟਾਈਮ ਤੇ ਬਹੁਤ ਕਬੂਤਰ ਤੁਰ ਜਾਂਦੇ ਆ। ਕਿਸਮਤ ਜਦੋਂ ਪਰਮਾਤਮਾ ਨੇ ਲਿਖੀ ਆ, ਉਹਦੀ ਮਰਜ਼ੀ ਦੇ ਨਾਲ ਹੀ ਜਿੱਤ ਹਾਰ ਹੁੰਦੀ ਆ ਬਾਈ, ਕੋਈ ਕੁਝ ਵੀ ਕਹਿੰਦਾ ਰਵੇ।
ਲਿਆਂਦੀ ਨਹੀਂ ਮੈਂ।
ਇੱਥੇ ਵੱਡੇ ਵੱਡੇ ਖਿਡਾਰੀਆਂ ਦੇ ਵੀ ਕਈ ਵਾਰ ਨੰਬਰ ਨਹੀਂ ਨਾਂ ਨਹੀਂ ਪੈਂਦੇ। ਜਿਵੇਂ ਹਰ ਸਾਲ ਇੱਕ ਨਵਾਂ ਚਿਹਰਾ ਸਾਹਮਣੇ ਆਉਂਦਾ, ਜਿਵੇਂ ਇਸ ਸਾਲ ਜਿਹੜਾ ਜੋਤ ਬਾਈ ਆ ਬਹੁਤ ਵਧੀਆ ਬਾਜ਼ੀਆਂ ਜਿੱਤਿਆ ਆ, ਵਧੀਆ ਇਨਾਮ ਜਿੱਤੇ ਨੇ ਉਹਨਾਂ ਨੇ। ਇੱਦਾਂ ਹਰ ਸਾਲ ਜਿਹੜਾ ਹੈਗਾ ਕੋਈ ਨਾ ਕੋਈ ਨਵਾਂ ਚਿਹਰਾ ਸਾਹਮਣੇ ਆਉਂਦਾ। ਅਸੀਂ ਵੀ ਬਾਈ ਹਰ ਸਾਲ ਨਹੀਂ ਮਤਲਬ ਜਿੱਤਦੇ, ਕਈ ਸਾਲ ਅਸੀਂ ਬਹੁਤ ਜਿੱਤੀਆਂ ਨੇ, ਕਈ ਵਾਰ ਘੱਟ ਜਿੱਤ ਜਾਂਦੇ ਆ, ਕਿਉਂਕਿ ਉਹ ਜਿੱਤ ਹਾਰ ਜਿਹੜੀ ਉਹ ਪਰਮਾਤਮਾ ਨੇ ਦੇਣੀ ਆ ਜਿਹਨੂੰ ਦੇਣੀ ਆ।
ਡੱਬੀ ਤਾਂ ਕੱਢ ਦੇ।
ਨਹੀਂ ਜੇ ਯਾਰ, ਕੁਛ ਵੀ ਨਹੀਂ ਹੈਗਾ। ਮੈਨੂੰ ਤਾਂ ਹੈਗਾ ਹੀ ਚੇਤਾ ਆ ਗਿਆ।
ਬਾਕੀ ਇਹ ਬਾਈ ਨੀਚੇ ਕਬੂਤਰ ਛੱਡੇ ਹੋਏ ਨੇ ਸ਼ੋਕੂ ਭਲਵਾਨ ਜੀ ਨੇ, ਠੀਕ ਹੈ ਜੀ। ਤੇ ਸ਼ੌਂਕ ਜਿਹੜਾ ਹੈਗਾ ਹਰ ਛੱਤ ਤੇ ਪੂਰਾ ਵਧੀਆ ਹੁੰਦਾ ਬਾਈ ਜੀ, ਜਿੰਨੇ ਵੀ ਆਪਣੇ ਭਰਾ ਹੈਗੇ ਨੇ।
ਇੱਧਰ ਕੋਈ ਪਾੜ ਲਿਆ ਤਾਂ ਪੁਲਿਸ ਵਾਲੇ ਨਾਲ ਇਹਨਾਂ ਸਾਲੇ ਕਿਉਂ ਸ਼ਰਤ ਲਾਈ ਜਾ ਰਹੇ।
ਰੌਣਕ ਮੇਲਾ ਜਿਹੜਾ ਹੈਗਾ ਆ ਉਹ ਚੱਲਦਾ ਹੋਇਆ ਪੂਰੇ ਦਾ ਪੂਰਾ ਬਾਈ ਜੀ। ਇਹ ਘਰ ਵਾਲੀਆਂ ਬਾਜ਼ੀਆਂ ਫੇਰ ਬਾਈ ਜੀ ਤੁਹਾਨੂੰ ਦੱਸ ਦਈਏ, ਇਹਦੇ ਵਿੱਚ ਜਿਹੜੇ ਹੈਗੇ ਪੰਦਰਾਂ ਮਿੰਟ ਬਾਅਦ ਜਿਹੜੇ ਹੈਗੇ ਆ ਦਸ ਕਬੂਤਰ ਕੱਟੇ ਦੇ ਥੱਲੇ ਘੱਟੋ ਘੱਟ ਛੱਡਣੇ ਆ, ਤੁਸੀਂ ਵੱਧ ਵੀਹ ਤੱਕ ਛੱਡ ਸਕਦੇ ਹੋ। ਔਰ ਜਿਵੇਂ ਸਵੇਰੇ ਛਤਰੀਆਂ ਲੱਗੀਆਂ ਆ, ਸ਼ਾਮ ਤੱਕ ਛਤਰੀਆਂ ਉਵੇਂ ਹੀ ਲੱਗੀਆਂ ਰਹਿਣਗੀਆਂ ਬਾਈ ਜੀ। ਸੇਠੀ ਵੀਰੇ ਬਹੁਤ ਵਧੀਆ, ਤੁਸੀਂ ਦੱਸੋ ਮੇਰਾ ਭਰਾ ਕਿੱਦਾਂ, ਠੀਕ ਠਾਕ ਹੋ?
ਬਾਕੀ ਮਿੱਤਰੋ, ਅੱਜ ਬਾਜੀ ਦਾ ਜੋ ਵੀ ਰਿਜ਼ਲਟ ਆਏਗਾ ਸ਼ਾਮ ਤੱਕ ਤੁਹਾਨੂੰ ਆਪਾਂ ਦੱਸਾਂਗੇ ਕੀ ਬਣਦਾ ਆ। ਆਪਣਾ ਸੇਠੀ ਭਰਾ ਪੁਰਤਗਾਲ ਤੋਂ ਨਾਲ ਜੁੜਿਆ ਬਾਈ, ਤੇ ਜਿੰਨੇ ਵੀ ਭਰਾ ਆ ਆਪਣੀ ਕੋਸ਼ਿਸ਼ ਹੁੰਦੀ ਆ ਬਾਈ ਸਾਰਿਆਂ ਨੂੰ ਸ਼ੌਂਕ ਕਰਾਉਂਦੇ ਰਹੀਏ। ਅੱਜ ਆਪਾਂ ਮੁਕੇਰੀਆਂ ਏਰੀਏ ਦੇ ਟੂਰਨਾਮੈਂਟ ਜਿਹੜਾ ਹੈਰੀ ਪੀਜਨ ਕਲੱਬ ਵੱਲੋਂ ਕਰਵਾਇਆ ਗਿਆ, ਉਹ ਮੈਚ ਚੱਲ ਰਿਹਾ ਜੀ, ਜਿਹਦੇ ਵਿੱਚ ਫੇਰ ਦੱਸ ਦਈਏ ਇੱਕੀ ਛੱਤਾਂ ਉੱਡੀਆਂ ਨੇ, ਇੱਕੀ ਭਰਾਵਾਂ ਨੇ ਜਿਹੜੇ ਹੈਗੇ ਆ ਮੈਚ ਉਡਾਇਆ ਆ ਤੇ ਮੈਚ ਬਹੁਤ ਵਧੀਆ ਚੱਲ ਰਿਹਾ। ਰੂਲ ਬਹੁਤ ਸਖਤ ਨੇ ਮੈਚ ਦੇ, ਹਰ ਵਾਰ ਜਿਹੜਾ ਘਰ ਵਾਲਾ ਮੈਚ ਹੁੰਦਾ ਆ ਬਹੁਤ ਸਖਤੀ ਦੇ ਨਾਲ ਉਡਾਇਆ ਜਾਂਦਾ ਆ ਤੇ ਹਰ ਹਫਤੇ ਜਿਹੜੇ ਨਵੇਂ ਤੋਂ ਨਵੇਂ ਬੰਦੇ ਜਿਹੜੇ ਜਿੱਤ ਰਹੇ ਨੇ। ਅੱਜ ਕਿਹੜਾ ਵੀਰ ਜਿੱਤਦਾ ਆ, ਟਾਈਮ ਲੱਗੂ। ਕੋਸ਼ਿਸ਼ ਪੂਰੀ ਰਹਿੰਦੀ ਆ ਬਾਈ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ, ਅਲੱਗ-ਅਲੱਗ ਛੱਤਾਂ ਤੇ ਜਾ ਕੇ ਆਪਾਂ ਤੁਹਾਨੂੰ ਸ਼ੌਂਕ ਕਰਾ ਰਹੇ ਆ ਬਾਈ ਜੀ। ਆਹ ਜਿਹੜੀ ਛੱਤ ਆ ਤੁਹਾਨੂੰ ਫੇਰ ਦੱਸ ਦਈਏ, ਪੰਘਾਲਾ ਸ਼ਹਿਰ ਦੇ ਵਿੱਚ ਸ਼ੋਕੂ ਭਲਵਾਨ ਜੀ ਉਹਨਾਂ ਦੀ ਛੱਤ ਹੈ ਜੀ।
ਗਾਹਕ ਆਏ ਸੀ ਕਿਤੋਂ ਬਾਹਰੋਂ ਗੋਲ ਗੱਪੇ ਲੈਣ, ਮੈਂ ਕਿਹਾ ਚੱਲ ਮੋੜ।
ਬਾਕੀ ਬਾਈ ਜੀ ਛੇ ਕਬੂਤਰ ਫੇਰ ਦੱਸ ਦਈਏ ਉੱਡੇ ਨੇ, ਛੇ ਦੇ ਛੇ ਇਸ ਛੱਤ ਦੇ ਕਬੂਤਰ ਉੱਡ ਰਹੇ ਨੇ ਜੀ। ਰਿਸ਼ੀਪਾਲ ਬਾਈ ਜੀ ਧੰਨਵਾਦ ਜੀ, ਬਾਈ ਹੁਣੀ ਨਾਲ ਜੁੜੇ ਹੋਏ ਨੇ। ਬਾਜੀ ਲਗਾਤਾਰ ਚੱਲ ਰਹੀ ਆ। ਦੋ ਖੁੱਡੇ ਇਹਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਵੀ ਆ ਬਾਈ, ਨਿੱਕੂ ਬਰਸੋਲਾ ਤੇ ਫੌਜੀ ਗੁਰਨਾਮ ਦਰਾਂਗਲਾ। ਦਰਾਂਗਲੇ ਪਿੰਡ ਦੇ ਦੋ ਖੁੱਡੇ ਇਸ ਛੱਤ ਦੇ ਵਿੱਚ, ਇਸ ਮੈਚ ਦੇ ਵਿੱਚ ਐਂਟਰ ਨੇ। ਟੌਪ ਦੇ ਖਿਡਾਰੀ ਆ ਬਾਈ ਇਹ, ਉਹੀ ਬੰਦੇ ਇਹਦੇ ਵਿੱਚ ਐਂਟਰ ਨੇ ਜਿਨ੍ਹਾਂ ਦੇ ਕਬੂਤਰ ਚੰਗੇ ਉੱਡਦੇ ਨੇ ਪੂਰੇ ਵਧੀਆ। ਪੂਰਾ ਜ਼ੋਰ ਲੱਗਾ ਹੋਇਆ ਇਹਦੇ ਵਿੱਚ ਇਸ ਟਾਈਮ ਸਾਰੇ ਭਰਾਵਾਂ ਦਾ। ਬਾਕੀ ਐਂਡ ਤੇ ਇੱਕ ਚੀਜ਼ ਆ ਜੀ ਇਹਦੇ ਵਿੱਚ ਖਾਸ, ਜੇ ਕਬੂਤਰ ਤੁਹਾਡਾ ਲਾਗਲੇ ਦੀ ਛੱਤ ਤੇ ਵੀ ਬਹਿ ਗਿਆ ਉਹ ਕੱਟਿਆ ਜਾਣਾ। ਖੁੱਡੇ ਦੇ ਚਾਰਾਂ ਕੋਨਿਆਂ ਤੋਂ ਪੰਜਾਹ ਫੁੱਟ ਦਾ ਏਰੀਆ ਦਿੱਤਾ ਗਿਆ ਆ, ਨਾਲ ਲੱਗਦੀ ਕੰਧ ਦਿੱਤੀ ਜਾਂਦੀ ਆ ਵੀ ਜੇ ਜਿੱਥੇ ਕਬੂਤਰ ਬੈਠਦੇ ਆ ਕਿਸੇ ਦੇ ਉਹ ਚੀਜ਼ ਦੇ ਦਿੱਤੀ ਜਾਂਦੀ ਆ, ਪਰ ਜੇ ਕਿਸੇ ਹੋਰ ਥਾਂ ਤੇ ਬੈਠਦਾ ਕਬੂਤਰ ਉਹ ਚੀਜ਼ ਨਹੀਂ ਮਿਲਦੀ। ਇਸ ਟਾਈਮ ਫੇਰ ਤੁਹਾਨੂੰ ਦੱਸ ਦਈਏ ਸ਼ੋਕੂ ਪੰਘਾਲੇ ਦੀ ਛੱਤ ਤੇ ਜਿੱਥੇ ਕਬੂਤਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਉੱਡ ਰਹੇ ਨੇ। ਤੇ ਬਾਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਜਿਹੜੇ ਵੀਰਾਂ ਨੇ ਨਹੀਂ ਕੀਤਾ। ਤੁਹਾਨੂੰ ਪੂਰੀ ਦੀ ਪੂਰੀ ਜਾਣਕਾਰੀ ਦੱਸ ਰਹੇ ਹਾਂ ਆਪਾਂ ਕਬੂਤਰਾਂ ਬਾਰੇ ਵੀ, ਆਪਾਂ ਬਿਮਾਰੀ ਸ਼ਮਾਰੀ ਤੋਂ ਜਿਹੜਾ ਹੈਗਾ ਇਲਾਜ ਦੱਸਦੇ ਰਹਿੰਦੇ ਹਾਂ ਔਰ ਗਰੰਟੀ ਸੌ ਪਰਸੈਂਟ ਗੱਲ ਕਰੀਦੀ, ਜਿਹੜੀ ਸਾਨੂੰ ਪਤਾ ਹੋਵੇ ਉਹਦੇ ਬਾਰੇ ਗੱਲ ਕਰੀਦੀ ਆ ਬਾਈ। ਆਪਾਂ ਉਹਦੇ ਬਾਰੇ ਹੀ ਗੱਲ ਕਰੀਦੀ ਜਿਹਦੀ ਆਪਾਂ ਜਾਣਕਾਰੀ ਰੱਖਦੇ ਹਾਂ। ਅਦਰ ਆਪਾਂ ਕਿਸੇ ਬਾਰੇ ਜਿਹੜੀ ਹੈਗੀ ਆ ਕੋਈ ਵੀ ਗੱਲ ਨਹੀਂ ਕਰਦੇ ਜਿਹਦੇ ਬਾਰੇ ਸਾਨੂੰ ਪਤਾ ਨਾ ਹੋਵੇ, ਉਸ ਤੇ ਆਪਾਂ ਉਹਦੇ ਉਸ ਟੌਪਿਕ ਬਾਰੇ ਅਸੀਂ ਜਾਣਕਾਰੀ ਨਹੀਂ ਦਿੰਦੇ। ਤੇ ਅੱਜ ਜਿਹੜੀ ਬਾਜੀ ਚੱਲ ਰਹੀ ਆ ਬਾਈ, ਫੇਰ ਤੁਹਾਨੂੰ ਦੱਸ ਦਈਏ ਮੁਕੇਰੀਆਂ ਹੈਰੀ ਪੀਜਨ ਕਲੱਬ ਦਾ ਮੈਚ ਆ, ਜਿਹਦੇ ਵਿੱਚ ਤਿੰਨ ਭਾਗਾਂ ਦੇ ਵਿੱਚ ਇਨਾਮ ਆ।
ਲੈ ਲੈ ਅਗਲਾ ਫੋਨ ਆ ਗਿਆ।
ਲਓ ਬਾਈ ਜੀ, ਸ਼ਕੀਲ ਅਹਿਮਦ ਬਾਈ ਆਪਣਾ ਪਾਕਿਸਤਾਨ ਤੋਂ ਭਰਾ ਨਾਲ ਜੁੜਿਆ ਬਾਈ ਜੀ, ਬਹੁਤ ਬਹੁਤ ਧੰਨਵਾਦ ਸ਼ਕੀਲ ਬਾਈ। ਹੋਰ ਸੁਣਾਓ ਕਿੱਦਾਂ, ਠੀਕ ਠਾਕ ਹੋ?
ਔਰ ਇਸ ਟਾਈਮ ਘਰ ਵਾਲਾ ਮੈਚ ਦੜੇ ਵੀ ਚੱਲ ਰਹੇ ਨੇ ਪੂਰੇ। ਗਿਆਰਾਂ ਤਰੀਕ ਨੂੰ ਬਾਈ ਜੀ ਹਵੇਲ ਚਾਂਗ ਬਾਜੀ ਉੱਡਣ ਜਾ ਰਹੀ ਆ। ਸੋਲਾਂ ਸੌ ਰੁਪਏ ਐਂਟਰੀ ਤੇ ਆ, ਠੀਕ ਹੈ ਜੀ। ਸੌ ਰੁਪਏ ਕੱਟੇ ਜਾਣਗੇ, ਪੰਦਰਾਂ ਸੌ ਰੁਪਏ ਦੀ ਉੱਥੇ ਜਿੱਤ ਦਿੱਤੀ ਜਾਣੀ ਹੈ ਜੀ। ਫੌਜੀ ਹਵੇਲ ਚਾਂਗ ਵੱਲੋਂ ਜਿਹੜਾ ਇਹ ਮੈਚ ਸਪਾਂਸਰ ਕੀਤਾ ਗਿਆ ਹੈ ਜੀ। ਛੋਟਾ ਪਿੰਡ ਆ, ਵਧੀਆ ਕਬੂਤਰ ਉੱਡਦੇ ਨੇ ਉੱਥੇ। ਤੇ ਜੇ ਕਿਸੇ ਵੀਰ ਨੇ ਕਬੂਤਰ ਛੱਡਣਾ ਹੋਏ ਤੇ ਉਹ ਬਾਈ ਗਿਆਰਾਂ ਤਰੀਕ ਨੂੰ ਆਪਣਾ ਕਬੂਤਰ ਲੈ ਕੇ ਮੁਕੇਰੀਆਂ ਤੋਂ ਹਾਜੀਪੁਰ ਰੋਡ ਤੇ ਚਾਰ ਕੁ ਕਿਲੋਮੀਟਰ, ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਹਵੇਲ ਚਾਂਗ। ਬਾਈ ਇਹ ਸਵੇਰ ਛੇ ਵਜੇ ਤੋਂ ਬਾਜੀ ਉੱਡੀ ਹੋਈ ਆ। सुबह छः बजे बाजी उड़ी थी जे छः बजे उड़ गए थे छः छः कबूतर और अभी जो है उड़ रहे हैं। ਦਸ ਵਜੇ ਦਾ ਬਾਰਡਰ ਸੀ ਜਿਹੜਾ ਪੂਰਾ ਹੋ ਚੁੱਕਾ। ਦਸ ਵਜੇ ਤੋਂ ਜੇ ਕੋਈ ਪਹਿਲਾਂ ਕਬੂਤਰ ਬੈਠ ਜਾਵੇ ਤਾਂ ਉਹ ਕੱਟਿਆ ਜਾਂਦਾ ਜੀ। ਬਾਕੀ ਇਹ ਸ਼ੋਕੂ ਭਲਵਾਨ ਜੀ ਦੀ ਛੱਤ ਆ, ਫਿਰ ਤੁਹਾਨੂੰ ਦੱਸ ਦਈਏ ਜਿੱਥੇ ਅਸੀਂ ਬੈਠੇ ਹੋਏ ਆ ਜੀ। ਇਸ ਤੋਂ ਬਾਅਦ ਅਸੀਂ ਇੱਕ ਨੈਕਸਟ ਛੱਤ ਤੇ ਹੋਰ ਜਾਵਾਂਗੇ ਜੀ, ਉੱਥੇ ਜਾ ਕੇ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ, ਕਿਉਂਕਿ ਸਾਰੇ ਜਿਹੜੀ ਵੀ ਥਾਂ ਤੇ ਜਿਹੜਾ ਇੱਕ ਕਬੂਤਰ ਇਹ ਨੀਵਾਂ ਆ ਗਿਆ ਬਾਈ ਦਾ, ਛਤਰੀਆਂ ਦੇ ਨਾਲ ਖਹਿਣ ਦਿਆ ਵਾ, ਤੁਹਾਨੂੰ ਆਪਾਂ ਦਿਖਾਉਂਦੇ ਆ ਬਾਈ ਜੀ। ਇੱਕ ਕਬੂਤਰ ਬਾਈ ਹੁਣਾਂ ਦਾ ਨੀਵਾਂ ਆ ਉੱਡ ਰਿਹਾ, ਜੇਕਰ ਵਿੱਚ ਰੇਂਜ ਦੇ ਆ ਗਿਆ ਤੇ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ। ਆਹ ਹੈ ਜੀ, ਆਹ ਦੇਖੋ ਛਤਰੀ ਦੇ ਲਾਗੇ ਬਿਲਕੁਲ ਘੁੰਮ ਰਿਹਾ ਕਬੂਤਰ। ਇੱਕ ਕਬੂਤਰ ਜਿਹੜਾ ਨੀਵਾਂ ਹੈ ਬਾਈ ਦਾ, ਬਾਕੀ ਪੰਜ ਕਬੂਤਰ ਜਿਹੜੇ ਉਹ ਉੱਚੇ ਨੇ ਜੀ। ਇਹ ਵੀ ਤਾਂ ਮੁੜ ਗਿਆ ਫਿਰ ਚੱਕਰੀ ਲਾ ਕੇ, ਕੱਲਾ ਨੀਵਾਂ ਰਹਿ ਗਿਆ, ਇਸ ਕਰਕੇ ਥੋੜਾ ਜੀ ਚੱਸ ਬੈਠਣ ਦੀ ਕਰਦਾ ਪਿਆ ਆ। ਉਂਝ ਬਾਕੀ ਕਬੂਤਰ ਜਿਹੜੇ ਹੈਗੇ ਬਾਈ ਦੇ ਸਾਰੇ ਉੱਚੇ ਨੇ। ਬਾਰਡਰ ਹੋ ਚੁੱਕਾ ਬਾਈ ਦੇ ਕਬੂਤਰਾਂ ਦਾ। ਇਧਰੋਂ ਆ ਰਿਹਾ ਕਬੂਤਰ, ਤੁਹਾਨੂੰ ਦਿਖਾਉਂਦੇ ਆ ਜੀ ਦੁਬਾਰਾ। नहीं भाई जी, हम सुन नहीं करते कबूतर को, हम आराम से उड़ाते हैं। हमारे कबूतर घर आने चाहिए सारे के सारे। अगर एक भी कबूतर बाहर बैठ गया ना तो बाजी जीरो, वो बंदा समझ लो कि मैच में से, टूर्नामेंट से बाहर हो जाएगा। इसलिए कबूतर जो है ना घर पे बैठने जरूरी है हमारे मैच में। ਮੈਚ ਇਸ ਟਾਈਮ ਪੂਰਾ ਵਧੀਆ ਚੱਲਦਾ ਪਿਆ ਹੈ ਜੀ। ਇਹ ਦੂਜੀ ਛੱਤ ਤੇ ਆਪਾਂ ਤੁਹਾਨੂੰ ਸ਼ੌਂਕ ਕਰਾ ਰਹੇ ਹਾਂ। ਚੈਨਲ ਨੂੰ ਬਾਈ ਜੀ ਕਰ ਲਓ ਸਬਸਕ੍ਰਾਈਬ, ਤੁਹਾਨੂੰ ਸ਼ੌਂਕ ਕਰਾਉਂਦੇ ਆ ਵਧੀਆ ਵਧੀਆ ਆਪਾਂ ਮੇਰੇ ਵੀਰ।
ਪੂਰਾ ਵਧੀਆ ਜਿਹੜਾ ਇਸ ਟਾਈਮ ਨਜ਼ਾਰਾ ਬਣਿਆ ਹੋਇਆ। ਸ਼ੋਕੂ ਭਲਵਾਨ ਦੀ ਛੱਤ ਆ, ਫੇਰ ਤੁਹਾਨੂੰ ਦੱਸ ਦਈਏ। ਔਰ ਛੇ ਦੇ ਛੇ ਕਬੂਤਰਾਂ ਦੇ ਘੰਟੇ ਜੋੜਨੇ ਨੇ, ਕਿਹੜਾ ਕਬੂਤਰ ਕਿੰਨੇ ਘੰਟੇ ਉੱਡ ਕੇ ਆਂਦਾ, ਕਿੰਨੇ ਮਿੰਟ ਉੱਡ ਕੇ ਆਂਦਾ, ਹਰ ਚੀਜ਼ ਜਿਹੜੀ ਐਡ ਕੀਤੀ ਜਾਣੀ ਆ ਬਾਈ ਜੀ। ਹਰ ਚੀਜ਼ ਜਿਹੜੀ ਹੈਗੀ ਆ ਇਹਨਾਂ ਦੀ ਐਡ ਹੋਣੀ ਆ, ਘੰਟੇ ਮਿੰਟ ਸਭ ਜੁੜਨਗੇ ਜੀ। ਤੇ ਪਹਿਲਾ, ਦੂਜਾ, ਤੀਜਾ ਇਨਾਮ ਉਸੇ ਹਿਸਾਬ ਨਾਲ ਦਿੱਤਾ ਜਾਣਾ। ਪਹਿਲੇ ਨੂੰ ਪੰਜਾਹ ਪਰਸੈਂਟ, ਦੂਜੇ ਨੂੰ ਤੀਹ ਪਰਸੈਂਟ ਤੇ ਤੀਜੇ ਨੂੰ ਵੀਹ ਪਰਸੈਂਟ ਇਨਾਮ ਆ ਬਾਈ ਜੀ। ਤੇ ਮੈਚ ਬਹੁਤ ਵਧੀਆ ਚੱਲ ਰਿਹਾ ਜੀ ਇਸ ਵੇਲੇ। ਬਾਈ ਹੁਸ਼ਿਆਰਪੁਰ ਜ਼ਿਲ੍ਹੇ 'ਚ ਬਹੁਤ ਬਾਜ਼ੀਆਂ ਉੱਡ ਰਹੀਆਂ ਬਾਈ, ਉੱਡੀ ਜਾਣੀਆਂ ਇਹ ਤਾਂ, ਇਹਨਾਂ ਦਾ ਕੋਈ ਅੰਤ ਨੀਗਾ। ਹੁਣ ਤੇ ਹਰ ਏਰੀਏ ਦੇ ਵਿੱਚ ਖਿਡਾਰੀ ਵੀਰੇ ਬਹੁਤ ਹੋ ਗਿਆ ਤੇ ਸਾਰੀ ਜਗ੍ਹਾ ਤੇ ਬਾਜ਼ੀਆਂ ਬਹੁਤ ਉੱਡਦੀਆਂ ਨੇ। ਰੋਹਿਤ ਜੰਮੂ ਵੀਰ ਜੀ, ਆਪਣਾ ਨਹੀਂ ਕੋਈ ਬੈਠਾ, ਆਪਣੇ ਉੱਡ ਰਹੇ ਨੇ ਬਾਈ ਜੀ ਛੇ ਦੇ ਛੇ। ਰਣਜੀਤ ਸਿੰਘ ਵੀਰ, ਫਨ ਇਨ ਐਟੀਟਿਊਡ, ਧੰਨਵਾਦ ਆ ਜਿਹੜੇ ਵੀਰ ਨਾਲ ਜੁੜੇ ਨੇ, ਸ਼ੌਂਕ ਕਰ ਰਹੇ ਨੇ ਕਬੂਤਰਬਾਜੀ। ਮੁਕਾਬਲਾ ਘਰ ਵਾਲੀਆਂ ਬਾਜ਼ੀਆਂ ਦਾ ਤੁਸੀਂ ਦੇਖ ਰਹੇ ਹੋ ਇਸ ਟਾਈਮ, ਪੂਰਾ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਨੀਚੇ ਜਿਹੜੇ ਦਸ ਕਬੂਤਰ ਕੱਟੇ ਹੋਏ ਛੱਡੇ ਹੋਏ ਨੇ ਵਿਚਾਰੇ ਨੇ, ਇਹ ਦੇਖੋ ਧੁੱਪੇ ਪੈ ਪੈ ਕੇ ਧੁੱਪ ਸੇਕੀ ਜਾ ਰਹੀ ਹੈ ਇਹਨਾਂ ਦੁਆਰਾ। ਹੋ ਗਏ ਇਕੱਠੇ ਸਾਰੇ ਫੇਰ, ਹਨਾ। ਜਿਹੜਾ ਨੀਵੇਂ ਆਇਆ ਸੀ ਕਬੂਤਰ ਉਹ ਵੀ ਬਈ ਉੱਚਾ ਚਲਾ ਗਿਆ, ਦੁਬਾਰਾ ਨਾਲ ਰਲ ਗਿਆ। ਬਾਕੀ ਵਧੀਆ ਸ਼ੌਂਕ ਚੱਲਦਾ ਹੋਇਆ। ਛੱਤ ਆ ਬਈ ਸ਼ੋਕੂ ਭਲਵਾਨ ਦੀ, ਫੇਰ ਦੱਸ ਦਈਏ। ਜਤਿਨ ਰਾਠੌਰ ਜੇ ਗੇਮਿੰਗ ਵਾਲੇ ਬਾਈ ਨਾਲ ਜੁੜੇ ਨੇ, ਆਕਾਸ਼ ਬਾਈ ਆ। ਘੀਕੇ ਵੀਰ ਦੇ ਛੇ ਦੇ ਛੇ ਕਬੂਤਰ ਉੱਡ ਰਿਹਾ, ਘੀਕੇ ਵੀਰ ਦੀ ਛੱਤ ਤੇ ਜਾ ਰਹੇ ਆ। ਇਸ ਤੋਂ ਬਾਅਦ ਆਪਾਂ ਕੀਰਤ ਹੀਰ ਐਰਕੀ ਵੀਰੇ ਸਿੱਕਰੀ ਦਾ ਪਤਾ ਨਹੀਂ ਬਾਜੀ ਹੈਗੀ ਕਿ ਨਹੀਂ ਹੈਗੀ ਮੇਰਾ ਵੀਰ। ਤੇ ਹੋਰ ਬਾਜੀਆਂ ਬਹੁਤ ਹੋ ਰਹੀਆਂ ਨੇ। ਵੀਹ ਤਰੀਕ ਨੂੰ ਜਿਹੜੀ ਹੈਗੀ ਆ ਬਾਜੀ ਜਿਹੜੀ ਉੱਡੇਗੀ ਹਰਸ਼ੀ ਪਿੰਡ, ਤੇ ਹੋਰ ਵੀ ਬਾਜੀਆਂ ਮੁਕੇਰੀਆਂ ਦੇ ਨੇੜੇ ਬਹੁਤ ਉੱਡ ਰਹੀਆਂ ਨੇ। ਜਿਹੜੀਆਂ ਜਿਹੜੀਆਂ ਬਾਜੀਆਂ ਉੱਡਣਗੀਆਂ ਤੁਹਾਨੂੰ ਪੂਰੀ ਜਾਣਕਾਰੀ ਦੇ ਦੇਵਾਂਗੇ, ਆਪਾਂ ਅਪਡੇਟ ਦਿੰਦੇ ਰਹਿੰਦੇ ਆ ਜੀ। ਬਾਕੀ ਅੱਜ ਦਾ ਮੈਚ ਪੂਰਾ ਵਧੀਆ ਚੱਲ ਰਿਹਾ ਆ। ਇੱਕ ਬਾਈ ਜੀ ਆਪਣੀ ਜੱਗਾ ਪਿੰਡ ਆ ਬੇਗੋਵਾਲ ਦੇ ਲਾਗੇ, ਉੱਥੇ ਬਾਜੀ ਉੱਡੀ ਹੋਈ ਆ ਅੱਜ ਅਲਟੋ ਕਾਰ ਵਾਲੀ, ਅਲਟੋ ਕਾਰ ਵਾਲੀ ਬਾਜੀ ਉੱਡੀ ਹੋਈ ਆ। ਉੱਥੇ ਵੀ ਆਪਣਾ ਇੱਕ ਕਬੂਤਰ ਉੱਡ ਰਿਹਾ ਸ਼ਾਹ ਨੰਗਲ ਦੇ ਨਾਮ ਤੇ। ਆਪਣੇ ਹਰਜੀਤ ਭਾਜੀ ਬੰਗਾਲੀਪੁਰ ਵਾਲੇ ਕਬੂਤਰ ਲੈ ਕੇ ਉੱਥੇ ਗਏ ਹੋਏ ਨੇ। ਕਬੂਤਰ ਜਿਹੜਾ ਆਪਣੇ ਘਰੋਂ ਹੈ ਜੀ ਤੇ ਵਿਰਾਟ ਕਲੱਬ ਦਾ ਆ ਕਬੂਤਰ। ਆਪਾਂ ਹਰਜੀਤ ਭਾਜੀ ਦੇ ਤੇ ਸਾਡੇ ਕਬੂਤਰ ਜਿਹੜੇ ਇਕੱਠੇ ਹੀ ਉੱਡਦੇ ਨੇ ਜੀ, ਤੇ ਬਾਈ ਹੁਣੀ ਲੈ ਕੇ ਪਹੁੰਚੇ ਹੋਏ ਆ, ਸ਼ਾਹ ਨੰਗਲ ਦੇ ਨਾਂ ਤੇ ਉੱਡ ਰਿਹਾ ਜੀ ਉੱਥੇ ਕਬੂਤਰ। ਤੇ ਉਹ ਵੀ ਬਾਜੀ ਜਿਹੜੀ ਹੈਗੀ ਆ ਮਾਲਵਾ ਟੀਵੀ ਤੇ ਚੱਲ ਰਹੀ ਆ ਜੀ, ਦੁਆਬਾ ਸੌਰੀ ਦੁਆਬਾ ਟੀਵੀ ਤੇ ਚੱਲ ਰਹੀ ਆ। ਕਿਰਪਾਲ ਸਿੰਘ ਬਾਈ ਜੁੜੇ ਨੇ ਜੀ। ਇੱਕ ਘਰ ਵਾਲੀ ਬਾਜੀ ਦਾ ਤੁਸੀਂ ਬਾਈ ਜੀ ਸ਼ੌਂਕ ਕਰ ਰਹੇ ਹੋ, ਫਿਰ ਤੁਹਾਨੂੰ ਦੱਸ ਦਈਏ ਮੁਕੇਰੀਆਂ ਏਰੀਏ ਦੇ ਵਿੱਚ ਹੈਰੀ ਪੀਜਨ ਕਲੱਬ ਵੱਲੋਂ ਜਿਹੜਾ ਮੈਚ ਜਿਹੜਾ ਕਰਾਇਆ ਗਿਆ ਆ ਉਹ ਚੱਲ ਰਿਹਾ, ਉਹਦਾ ਤੁਸੀਂ ਸ਼ੌਂਕ ਕਰ ਰਹੇ ਹੋ, ਜਿਹਦੇ ਵਿੱਚ ਛੇ ਛੇ ਕਬੂਤਰ ਉਡਾਏ ਗਏ ਨੇ ਜੀ। ਕਬੂਤਰਾਂ ਦੀ ਹਰ ਤਰ੍ਹਾਂ ਦੀ ਜਾਣਕਾਰੀ, ਹਰ ਤਰ੍ਹਾਂ ਦੇ ਸ਼ੌਂਕ, ਪੂਰੇ ਪੰਜਾਬ ਦਾ, ਹਰਿਆਣੇ ਦਾ ਸ਼ੌਂਕ ਕਰਾਉਂਦੇ ਤੁਹਾਨੂੰ ਆਪਾਂ ਇਸ ਚੈਨਲ ਤੇ। ਇਸ ਚੈਨਲ ਤੇ ਤੁਹਾਡੀ ਹਰ ਮੁਸ਼ਕਲ ਦਾ ਹੱਲ ਵੀ ਕੀਤਾ ਜਾਂਦਾ ਬਈ। ਕਿਸੇ ਦੇ ਕਬੂਤਰ ਨੂੰ ਕੋਈ ਬਿਮਾਰ ਸ਼ਮਾਰ ਆ ਔਰ ਹਰ ਕਿਸੇ ਨੂੰ ਉਹਦਾ ਪ੍ਰੋਪਰ ਸੋਲਿਊਸ਼ਨ ਦੱਸਿਆ ਜਾਂਦਾ, ਹਰ ਕਿਸੇ ਦੀ ਗੱਲ ਦਾ ਜਵਾਬ ਦਿੱਤਾ ਜਾਂਦਾ ਬਈ, ਹਰ ਕਿਸੇ ਦਾ ਫੋਨ ਵੀ ਉਠਾਇਆ ਜਾਂਦਾ ਆ। ਤੁਹਾਨੂੰ ਪਤਾ ਅੱਜ ਤੱਕ ਇੱਦਾਂ ਨਹੀਂ ਕਦੇ ਹੋਇਆ ਵੀ ਆਪਾਂ ਕਿਸੇ ਨੂੰ ਜਵਾਬ ਨਾ ਦਿੱਤਾ ਹੋਏ। ਜਿਹੜੀ ਜਾਣਕਾਰੀ ਸਾਡੇ ਕੋਲ ਨਾ ਹੋਵੇ ਉਹਦੇ ਲਈ ਬਾਈ ਅਸੀਂ ਮਨਾ ਵੀ ਕਰ ਦਿੰਦੇ ਆ ਜੀ। ਤੇ ਬਾਕੀ ਮਿੱਤਰੋ ਅਗਲਾ ਛੱਤ ਤੇ ਜਾ ਰਹੇ ਹਾਂ, ਦੁਬਾਰਾ ਅਗਲੀ ਛੱਤ ਤੇ ਜਾ ਕੇ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਹਾਂ, ਤੇ ਥੋੜ੍ਹੀ ਦੇਰ ਲਈ ਇੰਤਜ਼ਾਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਸ ਆਪਾਂ ਪੰਦਰਾਂ ਵੀਹ ਮਿੰਟ 'ਚ ਦੁਬਾਰਾ ਲਾਈਵ ਆ ਰਹੇ ਹਾਂ ਜੀ, ਪੰਦਰਾਂ ਵੀਹ ਮਿੰਟ 'ਚ ਦੁਬਾਰਾ ਲਾਈਵ ਵਾਪਸ ਆ ਰਹੇ ਹਾਂ ਜੀ। ਧੰਨਵਾਦ ਜੀ।